ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਇਸ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਅੱਜ ਦੇ ਵੱਡੇ ਟੂਰਨਾਮੈਂਟ, ਅੱਜ ਦਾ ਵੱਡਾ ਕਬੱਡੀ ਕੱਪ ਜਾਣੀ ਕਿ ਜੋ ਹੋਣਾ, ਉਸ ਦੇ ਬਾਰੇ ਜਾਣਕਾਰੀ ਦੇਵਾਂਗੇ। ਉਸ ਤੋਂ ਪਹਿਲਾਂ ਨਵੇਂ ਆਏ ਆ ਜਿਹੜੇ ਵੀਰ, ਚੈਨਲ ਨੂੰ ਜਰੂਰ ਸਾਰੇ ਭਰਾ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜਰੂਰ ਕਰ ਦਿਆ ਕਰੋ। Kabaddi ਦੀਆਂ ਹੀ ਵੀਡੀਓ ਇਸ ਚੈਨਲ ਤੇ ਆਪਾਂ ਪਾਉਣੇ ਰਹਿੰਦੇ ਆ। ਗੱਲ ਕਰੀਏ ਅੱਜ ਦੇ ਵੱਡੇ ਟੂਰਨਾਮੈਂਟ ਦੀ, ਜਿਸ ਕਬੱਡੀ ਕੱਪ ਤੇ ਵੱਡੇ ਖਿਡਾਰੀ ਪਹੁੰਚਣ ਜਾ ਰਹੇ ਆ। ਕਮੇਟੀ ਵਾਲਿਆਂ ਨਾਲ ਗੱਲਬਾਤ ਕਰਕੇ ਵਧੀਆ ਖਿਡਾਰੀ ਪਤਾ ਲੱਗਿਆ ਬਈ ਅੱਜ ਵੀ ਵਧੀਆ ਮੈਚ ਹੋਣਗੇ। ਜਿੱਦਾਂ ਕਮਾਲਪੁਰੇ ਦਾ ਵੀ ਵਧੀਆ ਟੂਰਨਾਮੈਂਟ ਹੋਇਆ, ਉਸ ਟੂਰਨਾਮੈਂਟ ਦਾ ਸਵਾਦ ਦਰਸ਼ਕਾਂ ਨੇ ਲਿਆ। ਜਿਹੋ ਜਿਹੀਆਂ ਟੀਮਾਂ ਪਹੁੰਚੀਆਂ, ਜਿਹੋ ਜਿਹੇ ਖਿਡਾਰੀ ਖੇਡੇ ਸੀ, ਦਰਸ਼ਕਾਂ ਨੇ ਕੋਈ ਆਏ ਨਾ ਕਿਹਾ ਉਹ ਦਰਸ਼ਕਾਂ ਨੇ ਬਈ ਕੋਈ ਸਵਾਦ ਨਹੀਂ ਆਇਆ। ਮੇਲਾ ਬਹੁਤ ਵਧੀਆ ਲੱਗਿਆ ਸੀ। ਪਰ ਅੱਜ ਵੀ sekhdault Jagraon ਏਰੀਏ ਦੇ ਵਿੱਚ ਵੱਡਾ ਟੂਰਨਾਮੈਂਟ ਕਰਵਾਇਆ ਜਾਣਾ। ਲੱਖ ਪਹਿਲਾ ਇਨਾਮ, ਦੂਜਾ ਇਨਾਮ ਇਕਹੱਤਰ ਹਜ਼ਾਰ ਰੁਪਏ ਤੇ ਬੈਸਟਾਂ ਨੂੰ ਇੱਕੀ ਇੱਕੀ ਹਜ਼ਾਰ ਨਾਲ ਸਨਮਾਨ ਕੀਤਾ ਜਾਣਾ। Punjab live one dot com official website ਤੇ ਲਾਈਵ ਚੱਲਣਾ। ਦੀਪ ਦਬੁਰਜੀ ਵਾਲਾ, ਗੁਰਦਿੱਤ ਟਾਰਜਨ, ਅਰਸ਼ ਬਰਸਾਲਪੁਰੀਆ, ਇਹ ਵੱਡੇ ਖਿਡਾਰੀ ਇਸ ਕਬੱਡੀ ਕੱਪ ਤੇ ਖੇਡਣ ਜਾ ਰਹੇ ਆ। ਸ਼ੀਲੂ ਦਾ ਵੀ ਕੱਚਾ ਪੱਕਾ, ਕਿਉਂਕਿ ਉਹਨਾਂ ਦਾ ਜੋ ਹੈ ਥੋੜ੍ਹਾ ਜਿਹਾ ਕਮਾਲਪੁਰੇ ਦੇ ਟੂਰਨਾਮੈਂਟ ਨੂੰ ਲੈ ਕੇ ਗੱਲਬਾਤ ਚੱਲ ਰਹੀ ਆ, ਜੱਗੂ ਦੀ ਵੀ ਚੱਲ ਰਹੀ ਆ, ਤਾਂ ਕਰਕੇ ਇਹਨਾਂ ਦਾ ਪੱਕਾ ਨਹੀਂ ਕਹਿੰਦੇ ਆਪਾਂ, ਕੱਚਾ ਪੱਕਾ ਜਿਹਾ ਹੋਇਆ ਹੈਗਾ ਇਹਨਾਂ ਦਾ ਵੀ, ਜੇ ਖੇਡਣਗੇ ਖੇਡ ਵੀ ਸਕਦੇ ਆ। ਬਾਕੀ ਅਰਸ਼ ਬਰਸਾਲਪੁਰੀ ਹੁਣੀ ਵੱਡੀ ਟੀਮ ਲੈ ਕੇ ਆਲਮਗੀਰੀਆ ਜਸ਼ਨ ਪਹੁੰਚ ਰਿਹਾ, ਯਾਨੀ ਕਿ ਇਹਨਾਂ ਦੀ ਟੀਮ ਇੱਥੇ ਚੋਟੀ ਦੀ ਖੇਡਣ ਜਾ ਰਹੀ ਆ। ਗੱਗੀ ਲੋਪੋ ਮਾਲਵੇ ਦੀ ਵੱਡੀ ਕਲੱਬ ਇੱਥੇ ਪਹੁੰਚਣ ਜਾ ਰਹੀ ਆ, ਜਿਸ ਦੇ ਵਿੱਚ ਮਾਲਵੇ ਦੇ ਚੋਟੀ ਦੇ ਖਿਡਾਰੀ ਤੁਹਾਨੂੰ ਦੇਖਣ ਨੂੰ ਮਿਲਣੇ ਆ। ਬਰਸਾਲਪੁਰੀਏ ਨਾਲ ਵੀ ਵਧੀਆ ਪਲੇਅਰ ਤੁਹਾਨੂੰ ਦੇਖਣ ਨੂੰ ਮਿਲਣਗੇ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀ ਅੱਜ ਦੇ ਵੱਡੇ ਕੱਪ ਬਾਰੇ। ਇਸ ਕਬੱਡੀ ਕੱਪ ਤੇ ਮਾਝੇ ਦੁਆਬੇ ਤੋਂ ਵੱਡੀਆਂ ਟੀਮਾਂ ਬਣ ਕੇ ਪਹੁੰਚ ਰਹੀਆਂ। ਟਿੱਬੇ ਵਾਲਾ ਬੰਟੀ, ਪਿੰਦੂ ਸੀਚੇਵਾਲ ਹੁਣੀ ਵੀ ਇਸ ਕਬੱਡੀ ਕੱਪ ਤੇ ਆਪਣੀ ਖੇਡ ਦਾ ਜ਼ੋਰ ਜੋ ਹੈ ਦਿਖਾਉਣਗੇ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀ ਵੱਡੇ ਖਿਡਾਰੀਆਂ ਬਾਰੇ। ਜਿੰਨੇ ਕੁ ਖਿਡਾਰੀਆਂ ਬਾਰੇ ਪਤਾ ਹੁੰਦਾ ਉਨਿਆਂ ਬਾਰੇ ਤੁਹਾਨੂੰ ਅਪਡੇਟ ਦੇ ਦਿੰਨੇ ਆ। ਬਾਕੀ ਜੋ ਹੈ ਖਿਡਾਰੀ ਸਾਰੇ ਤੁਹਾਨੂੰ ਪਤਾ ਲੱਗ ਜਾਣੇ ਆ, ਜੋ ਲਾਈਵ ਚੱਲ ਪਿਆ, ਸਾਰੇ ਵਧੀਆ ਖਿਡਾਰੀ ਪਹੁੰਚਣਗੇ। ਵਧੀਆ ਮੈਚ ਇਸ ਕਬੱਡੀ ਕੱਪ ਤੇ ਅੱਜ ਤੁਹਾਨੂੰ ਦੇਖਣ ਨੂੰ ਮਿਲਣੇ ਆ। ਇਹ ਤੁਹਾਨੂੰ ਵੱਡੀ ਅਪਡੇਟ ਦੇਣੀ ਸੀ ਅੱਜ ਦੇ ਵੱਡੇ ਕੱਪ ਬਾਰੇ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਗਰੁੱਪਾਂ 'ਚ, Kabaddi ਵਾਲਿਆਂ 'ਚ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ, ਧੰਨਵਾਦ।